ਲੋਕ ਕਹਿੰਦੇ ਨੇ ਨਾ ਵੀ ਕਿਸਾਨਾਂ ਨੂੰ ਤਾਂ ਸ਼ੌਕ ਹੀ ਹੋ ਗਿਆ ਹੁਣ ਧਰਨੇ ਲਾਉਣ ਦਾ।
ਆਹ ਸ਼ੌਂਕ ਹੀ ਹੈ। ਅੱਜ ਸਾਡੀ ਕਣਕ ਪੁੱਤਾਂ ਵਾਂਗੂ ਪਾਲੀ ਫਸਲ ਗੜੇਮਾਰੀ ਹੋ ਗਈ ਹੈ, ਇੱਕ ਛਿੱਟਾ ਨਹੀਂ ਰਿਹਾ ਕਣਕ ਤੇ। ਇਹ ਸਾਡਾ ਸ਼ੌਂਕ ਹੀ ਹੈ। ਆ ਹੁਣ ਆਪਾਂ ਨਾਲੇ ਇੱਥੇ ਬੈਠੇ ਆ ਸਵੇਰ ਦੇ ਭੁੱਖਾਂ ਭਾਣੇ। ਆ ਸਾਡੀ ਭੈਣ ਨੂੰ 3 ਦਿਨ ਹੋ ਗਏ ਨੇ ਘਰੋਂ ਨਿਕਲੀ ਨੂੰ, ਐ ਨਹੀਂ ਪਤਾ ਇੱਕ ਟਾਈਮ ਰੋਟੀ ਮਿਲਦੀ ਹੈ, ਨਹੀਂ ਮਿਲਦੀ। ਆ ਸਾਡਾ ਸ਼ੌਂਕ ਹੈ ਧਰਨੇ ਲਾਉਣ ਦਾ। ਭਗਵੰਤ ਮਾਨ ਕਹਿੰਦਾ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ। ਅਸੀਂ ਵਜ੍ਹਾ ਸਾਡੀ ਇਹ ਵੇ ਕਿ ਸਾਡੇ ਕਿਰਤੀ ਲੋਕ ਜਿਹੜੇ ਨੇ, ਜਿਹੜੇ ਸਾਨੂੰ ਇਹ ਸਰਕਾਰਾਂ ਝੂਠੇ ਵਾਅਦੇ ਦਵਾਉਂਦੀਆਂ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਤੁਹਾਨੂੰ 1000 ਰੁਪਈਆ ਦੇ ਦਾਂਗੇ। ਸਾਨੂੰ ਪਹਿਲੀ ਗੱਲ, ਸਾਨੂੰ 1000 ਰੁਪਈਆ ਨਹੀਂ ਚਾਹੀਦਾ। ਦੂਜੀ ਗੱਲ, ਸਾਨੂੰ ਆਟੇ ਦਾਲ ਦੀ ਸਕੀਮ ਨਹੀਂ ਚਾਹੀਦੀ। ਨੰਬਰ 3 ਤੇ ਸਾਡੇ ਪੜ੍ਹੇ ਲਿਖੇ ਗ੍ਰੈਜੂਏਟ ਬੱਚੇ ਨੇ, ਸਾਡੀਆਂ ਬੱਚੀਆਂ ਹੱਥਾਂ 'ਚ ਡਿਗਰੀਆਂ ਲੈ ਕੇ ਜੀਰੀਆਂ ਲਾਉਂਦੀਆਂ, ਕੀ ਗੱਲ ਉਹ ਭਗਵੰਤ ਮਾਨ ਨੂੰ ਨਹੀਂ ਦਿਸਦਾ?
ਜੀ।
ਦੂਜੇ ਨੰਬਰ ਤੇ ਮੈਂ ਕਹਿੰਨੀ, ਅੱਜ ਮੇਰੀਆਂ ਦੋ ਬੇਟੀਆਂ ਨੇ, ਪੜ੍ਹਦੀਆਂ ਨੇ, ਇੱਕ 10th 'ਚ, ਇੱਕ 7 ਕਲਾਸ 'ਚ, ਉਹਨੇ ਹੁਣ ਪੇਪਰ ਦਿੱਤੇ ਨੇ। ਪਰ ਮੈਂ ਇਹ ਗੱਲ ਇੱਥੇ ਹਿੱਕ ਠੋਕ ਕੇ ਕਹਿੰਨੀ ਆ ਕਿ ਭਲਕੇ ਜਿੱਦਾਂ ਟੀਚਰਾਂ ਦੀਆਂ ਗੁੱਤਾਂ ਪੱਟੀਆਂ ਜਾਂਦੀਆਂ, ਮੇਰੀਆਂ ਬੱਚੀਆਂ ਵੀ ਧਰਨੇ ਲਾਉਣਗੀਆਂ, ਕਿਉਂਕਿ ਧਰਨੇ ਵਾਲੇ ਘਰਾਂ ਚੋਂ ਨਿਕਲੇ ਬੱਚੇ ਜਿਹੜੇ ਆ ਧਰਨੇ ਦੇ ਰਾਹਾਂ 'ਚ ਜਾਂਦੇ ਨੇ। ਇਹ ਧਰਨਿਆਂ ਚੋਂ ਨਿਕਲੀ ਸਰਕਾਰ ਸੀਗੀ, ਇਹਨੂੰ ਲੋਕਾਂ ਦੇ ਹੱਕ ਜਿਹੜੇ ਗੱਲਾਂ ਮੰਨਣੀਆਂ ਚਾਹੀਦੀਆਂ ਸੀ। ਤੇ ਜਿਹੜੇ ਇੱਥੇ ਸੜਕਾਂ ਤੇ ਰੁਲਦੀਆਂ ਨੇ ਸਾਡੀਆਂ ਬੱਚੀਆਂ, ਉਹਨਾਂ ਦੀਆਂ ਗੁੱਤਾਂ ਪੱਟਦੇ ਨੇ। ਸਾਡੇ ਇੰਨੇ ਹੋਣਹਾਰ ਪੁੱਤ ਨੇ, ਉਹਨਾਂ ਦੀਆਂ ਪੱਗਾਂ ਲਾਹ ਕੇ ਸੜਕਾਂ ਤੇ ਸਿੱਟਦੇ ਨੇ, ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ ਹੈ। ਸਾਡੀਆਂ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਸਾਡੀਆਂ ਬੱਚੀਆਂ ਨੂੰ ਗਲਤ ਟੱਚ ਕਰਦੇ ਨੇ। ਕੀ ਸਾਨੂੰ ਪਤਾ ਨਹੀਂ ਲੱਗਦਾ? ਸਾਡਾ ਵੀ ਢਿੱਡ ਮੱਚਦਾ ਸੀ। ਐ ਕਹਿੰਦੇ ਆ ਉਹਨਾਂ ਬੱਚਿਆਂ ਨੂੰ ਹੱਕ ਦਿਵਾਉਣ ਦੀ ਖਾਤਰ ਚਾਹੇ ਸਾਡੀਆਂ ਜਾਨਾਂ ਲੱਗ ਜਾਣ, ਅਸੀਂ ਕਹਿੰਦੇ ਆ ਲੈ ਅਸੀਂ ਚੰਡੀਗੜ੍ਹ ਜਾਵਾਂਗੇ, ਮਾਰ ਲਓ ਕਿੰਨੇ ਮਾਰੋਗੇ। ਅੱਜ ਆਉਣ ਦੀ ਧਰਤੀ ਤੇ 792 ਕਿੱਲੇ ਏਕੜ ਜ਼ਮੀਨ ਸੀਗੀ। ਕਿਸਾਨ ਜੇ ਨਾ ਉੱਠਦੀ ਹੈ ਜਥੇਬੰਦੀ, ਪ੍ਰਸ਼ਾਸਨ ਨੇ ਘੇਰਾ ਪਾ ਲਿਆ। ਇੱਥੇ ਸਾਡੀਆਂ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ। ਤੇ ਜਿਹੜੀ ਦੁੰਨੇਵਾਲ ਘਟਨਾ ਹੋਈ ਏ, ਉੱਥੇ ਸਾਡੇ ਕਿਸਾਨਾਂ ਦੇ ਕੱਪੜਿਆਂ ਨੂੰ ਜਿਹੜੀ ਇਹਨਾਂ ਨੇ ਜਿਹੜੇ ਬੰਬ ਸੁੱਟੇ, ਉਹਨਾਂ ਦੇ ਵਿੱਚ ਦੇਖ ਲਓ ਜਿਹੜੇ ਗੈਸ ਵਾਲੇ ਪ੍ਰੋਟੈਸਟ ਕੀਤਾ, ਸਾਡੇ ਬਾਈਆਂ ਦੇ ਕੱਪੜੇ ਮੱਚ ਗਏ, ਸਾਡੀ ਭੈਣ ਦੀ ਸਾਰੀ ਬਾਂਹ, ਇੱਕ ਸਾਡੀ ਭੈਣ ਸੰਦੀਪ ਹੈ ਪੱਤੀ ਤੋਂ, ਔਰ ਆਹ ਜਿਹੜੀ ਅੱਖ, ਸਾਰਾ ਮੋਢਾ ਸਾਰਾ ਉਹ ਜ਼ਖਮੀ ਹੋਈ ਸੀਗੀ। ਇਹ ਆਮ ਘਰਾਂ ਦੇ ਕਾਕਿਆਂ ਦੀਆਂ ਨਿਸ਼ਾਨੀਆਂ ਨੇ।
ਅੱਛਾ, ਤੁਸੀਂ ਕਿਹਾ ਵੀ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹ ਆਪ ਸਰਕਾਰ ਧਰਨਿਆਂ ਚੋਂ ਨਿਕਲੀ ਹੋਈ ਆ, ਪਰ ਕੀ ਚੱਕਰ ਆ ਹੁਣ ਉਹਨਾਂ ਨੂੰ ਇਹ ਧਰਨੇ ਕਾਹਤੋਂ ਇੰਨੇ ਚੁੱਭਦੇ ਆ?
ਤੇ ਭਗਵੰਤ ਮਾਨ ਹੀ ਨਾਅਰੇ ਲਾਉਂਦਾ ਹੁੰਦਾ ਸੀ। ਆ ਕੇਜਰੀਵਾਲ ਦੀਆਂ ਕੀ ਕਰਤੂਤਾਂ ਨੇ? ਕੇਜਰੀਵਾਲ ਜਿਹੜੀ ਕੁੜੀ ਟਾਵਰ ਤੇ ਬੈਠੀ ਸੀ, ਉਹਨੂੰ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਮੇਰੀਆਂ ਇਲੈਕਸ਼ਨ ਨਾ ਖਰਾਬ ਹੋਵੇ, ਉਹ ਕੁੜੀ ਨੂੰ ਟਾਵਰ ਤੇ ਲਾਹ ਕੇ ਤਾਂ ਚੁੰਨੀ ਪਾੜ ਕੇ ਉਹਦੀ ਹੀ ਗੁੱਟ ਤੇ ਬਣਾ ਲਈ। ਪਹਿਲੀ ਗੱਲ ਇਹ ਲੋਕਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦੀ ਆ ਕਿ ਜਿਹੜਾ ਇਹ ਪ੍ਰਸ਼ਾਸਨ ਏ, ਜਿਹੜੇ ਸੱਤਾ 'ਚ ਜਿਨ੍ਹਾਂ ਨੂੰ ਕੁਰਸੀਆਂ ਦਾ ਲਾਲਚ ਏ, ਉਹ ਕਦੀ ਕਿਸੇ ਦੇ ਭਾਈ ਨਹੀਂ ਬਣੇ, ਕਦੀ ਕਿਸੇ ਦੀਆਂ ਜਿਹੜੀਆਂ ਇਹ ਜਿਹੜੇ ਬਾਪ ਨਹੀਂ ਬਣੇ, ਸਿਰ ਤੇ ਸਾਇਆ ਇਹ ਕਦੀ ਨਹੀਂ ਦਿੰਦੇ। ਉਸ ਕੁੜੀ ਨੂੰ ਇਹਨੇ ਝਾਂਸੇ 'ਚ ਲੈ ਕੇ ਅੱਜ ਉਹਨੂੰ ਦਿਸਦਾ ਨਹੀਂ, ਉਹਦੀ ਭੈਣ ਫੇਰ ਟਾਵਰ ਤੇ ਬੈਠੀ ਏ।
ਪੱਤਰਕਾਰ ਵੀਰਾਂ ਨੇ ਬਾਈਟ ਲੈਂਦੇ ਸੀਗੇ, ਪੱਤਰਕਾਰ ਵੀਰਾਂ ਨੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੁਣਾਇਆ ਵੀ ਕੇਜਰੀਵਾਲ ਸਾਹਿਬ, ਤੁਹਾਡੀ ਭੈਣ ਬੈਠੀ ਹੈ ਟਾਵਰ ਤੇ, ਆ ਜਾਓ, ਆਪਣੀ ਭੈਣ ਦਾ ਹਾਲ ਪੁੱਛੋ। ਕੇਜਰੀਵਾਲ ਆਇਆ, ਆਓ ਮੂਧੜੇ ਮੂੰਹ ਲੋਕਾਂ ਨੇ ਸੁੱਟਿਆ ਦਿੱਲੀ ਦਿਆਂ ਨੇ। ਮੈਂ ਕਹਿੰਦੀ ਅਣਖੀ ਲੋਕ ਨੇ, ਸੰਘਰਸ਼ੀ ਲੋਕ ਨੇ। ਆਹੀ ਉਹਨਾਂ ਨੂੰ ਸਲਾਮ ਕਰਦੇ ਆ, ਇਹੋ ਜਿਹੇ ਲੋਕਾਂ ਨੂੰ ਸਜਦਾ ਕਰਦੇ ਆ। ਆਹੀ ਹੁਣ ਕਹਿੰਦੇ ਅਸੀਂ 10 ਵੀ ਮਰ ਜਾਂਗੇ। ਮੈਂ ਖੁਦ ਕਹਿੰਦੀ ਭਾਵੇਂ ਮੇਰੇ ਬੱਚੇ ਛੋਟੇ ਨੇ, ਜੇ ਅਸੀਂ ਮਰ ਕੇ ਮੇਰੇ ਬੱਚਿਆਂ ਨੂੰ ਹੱਕ ਮਿਲਦਾ, ਸਾਨੂੰ ਤਾਂ ਕੋਈ ਪਰਵਾਹ ਨਹੀਂ।
ਜੇ ਆਗੂ ਹੁਣ ਕਹਿਣ ਵੀ ਜਾਣਾ ਗਾਂਹ, ਟਕਰਾਅ ਵੀ ਹੋਊਗਾ, ਫਿਰ ਜਾਓਗੇ?
ਕੀ, ਅਸੀਂ ਤਾਂ ਕਹਿੰਦੇ ਤੇ ਕਿੰਨੇ ਮਾਰ ਦੇਣਾ ਆਖੋ, ਸਾਡਾ ਪਿੰਡ ਏ, ਕਿੰਨੇ ਮਾਰ ਦੇਣਗੇ, ਮਾਰਨ। ਇੱਥੇ ਬੈਠੇ ਆਏ, ਪ੍ਰਸ਼ਾਸਨ ਕਿਤੇ ਭੁੱਲਿਆ ਬੈਠਾ ਹੈ ਕਿ ਇਹ ਧਰਨਾ ਲਾ ਕੇ ਮੁੜਨਗੇ। ਅਸੀਂ ਮੁੜਦੇ ਨਹੀਂ, ਇਹ ਪੱਕਾ ਮੋਰਚਾ ਹੈ, ਦਿਨ ਰਾਤ ਇੱਥੇ ਰਵਾਂਗੀਆਂ। ਆ ਭੈਣਾਂ ਨੇ ਹੁਣੇ ਚੁੱਲ੍ਹੇ ਤਾ ਲੈਣੇ ਨੇ, ਰੋਟੀਆਂ ਪਕਾਵਾਂਗੇ, ਆਪਣੇ ਬਾਈਆਂ ਨੂੰ ਖਵਾਵਾਂਗੇ। ਸਾਡੇ ਘਰ ਅਸਲੀ ਇਹ ਨੇ, ਸੜਕਾਂ ਤੇ ਨੇ ਸਾਡੇ ਘਰ।
ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ, ਸਟੇਜ ਤੇ ਕਹਿੰਦਾ ਵੀ ਮੈਂ ਕਿਸਾਨ ਦਾ ਪੁੱਤ ਹਾਂ। ਜੇ ਇਹ ਕਿਸਾਨ ਦਾ ਪੁੱਤ ਹੁੰਦਾ ਤਾਂ ਫਿਰ 3 ਤਰੀਕ ਨੂੰ ਕਿਸਾਨਾਂ ਨੂੰ, ਆਪਦੇ ਬੁੜਿਆਂ ਨੂੰ ਸੱਦ ਕੇ ਉਹਨਾਂ ਦੀ ਬੇਇੱਜ਼ਤੀ ਕਿਉਂ ਕਰਦਾ? ਮੀਟਿੰਗ ਆਪ ਹੀ ਸੱਦੀ, ਆਪ ਹੀ ਸੱਦ ਕੇ ਮੀਟਿੰਗ ਚੋਂ ਭੱਜ ਗਿਆ। ਇਹ ਤਾਂ ਦੁਨੀਆ ਦੇ ਇਤਿਹਾਸ 'ਚ ਕਿਤੇ ਵੀ ਨਹੀਂ ਹੋਇਆ ਵੀ ਕੋਈ ਅਧਿਕਾਰੀ ਹੈ ਜਿਹੜਾ, ਜਾਂ ਸਟੇਟ ਦਾ ਹੈ, ਜਾਂ ਜ਼ਿਲ੍ਹੇ ਦਾ ਹੈ, ਜਾਂ ਕੇਂਦਰ ਦਾ ਹੈ, ਵੀ ਉਹ ਮੀਟਿੰਗ ਸੱਦੇ ਤੇ ਮੀਟਿੰਗ ਆਪ ਹੀ ਮੀਟਿੰਗ ਚੋਂ ਬਾਈਕਾਟ ਕਰ ਜੇ ਤੇ ਫਿਰ ਉਹ ਕਹੇ ਵੀ ਮੈਂ ਕਿਸਾਨ ਦਾ ਪੁੱਤ ਹਾਂ। ਕਿਸਾਨ ਕਿਸਾਨਾਂ ਦੀਆਂ ਗੱਲਾਂ ਕਰਨ ਗਏ ਸੀ, ਜਿਹੜੀਆਂ ਉਹਨੇ ਨਵੰਬਰ 2023 ਚ ਬਹੁਤੀਆਂ ਮੰਨੀਆਂ ਹੋਈਆਂ ਸੀ। ਉਹ ਲਾਗੂ ਨਹੀਂ ਸੀ ਕੀਤੀਆਂ। ਉਹ ਅਸੀਂ ਉਹ ਤੋਂ ਲਾਗੂ ਕਰਾਉਣ ਗਏ ਸੀ, ਉਹ ਤੇ ਯਾਦ ਕਰਾਉਣ ਗਏ ਸੀ ਵੀ ਕੁਝ ਗੱਲਾਂ ਤਾਂ ਤੇਰੀਆਂ ਆ ਹੈ, ਕੁਛ ਸਾਡੀਆਂ ਕੇਂਦਰ ਨਾਲ ਸੰਬੰਧਿਤ ਹੈ, ਵੀ ਜੇ ਤੂੰ ਕਿਸਾਨ ਦਾ ਪੁੱਤ ਹੈ ਤਾਂ ਤੂੰ ਆਪਦਾ ਇੱਥੋਂ ਪੰਜਾਬ ਦੀ ਸਰਕਾਰ ਚੋਂ ਸਾਡੀਆਂ ਕੇਂਦਰ ਵਾਲੀਆਂ ਮੰਗਾਂ ਦੀ ਸਿਫਾਰਿਸ਼ ਕਰਕੇ ਮੋਦੀ ਨੂੰ ਭੇਜ ਵੀ ਇਹਨਾਂ ਦੀਆਂ ਮੰਗਾਂ ਮੰਨ। ਤੂੰ ਉੱਥੇ ਸਵਾ ਸਾਲ ਇਹਨੂੰ ਬਿਠਾਈ ਰੱਖਿਆ, ਲਿਖ ਕੇ ਵੀ ਦਿੱਤਾ, ਫੇਰ ਅਸੀਂ ਇਹਨੂੰ ਮੰਨਦੇ ਵੀ ਇਹ ਕਿਸਾਨ ਦਾ ਪੁੱਤ ਹੈ। ਇਸ ਹਿਸਾਬ ਨਾਲ ਤਾਂ ਅਸੀਂ ਇਹਨੂੰ ਮੰਨ ਹੀ ਨਹੀਂ ਰਹੇ ਵੀ ਇਹ ਕਿਸਾਨ ਦਾ ਪੁੱਤ ਹੈ।
ਬਾਪੂ ਜੀ, ਤੁਸੀਂ ਬਜ਼ੁਰਗ ਹੋ ਗਏ, ਪਹਿਲਾਂ ਵੀ ਕਿਸੇ CM ਨੇ ਐਵੇਂ ਕੀਤਾ ਵੀ ਵਿੱਚੋਂ ਮੀਟਿੰਗ ਨੂੰ ਛੱਡ ਕੇ ਉੱਡ ਗਿਆ ਹੋਵੇ ਜਾਂ ਤਲਖ ਹੋ ਗਿਆ ਹੋਵੇ?
CM ਦੀ ਤਾਂ ਗੱਲ ਹੀ ਛੱਡੋ ਜੀ, ਦੁਨੀਆ ਦੇ ਅੰਦਰ ਕੋਈ ਇਹ ਰਿਕਾਰਡ ਹੀ ਨਹੀਂ ਹੈ ਵੀ ਮੀਟਿੰਗ ਸੱਦਣ ਵਾਲਾ ਬੰਦਾ ਮੀਟਿੰਗ ਦਾ ਬਾਈਕਾਟ ਕਰ ਦੇ। ਜਿਹੜੇ ਲੋਕ ਮੀਟਿੰਗ ਜਿਨ੍ਹਾਂ ਦੀ ਸੱਦੀ ਹੁੰਦੀ ਹੈ, ਜਥੇਬੰਦੀਆਂ ਬਹੁਤੇ ਵਾਰੀ ਬਾਈਕਾਟ ਕਰ ਜਾਂਦੀਆਂ, ਕਿਉਂਕਿ ਜੇ ਮੂਹਰਲਾ ਅਧਿਕਾਰੀ ਜਥੇਬੰਦੀਆਂ ਦੇ ਹਿਸਾਬ ਨਾਲ ਗੱਲਬਾਤ ਨਹੀਂ ਕਰਦਾ ਤਾਂ ਜਥੇਬੰਦੀਆਂ ਬਾਈਕਾਟ ਕਰ ਦਿੰਦੀਆਂ। ਤੇ ਜਿਹੜਾ ਅਧਿਕਾਰੀ ਦੀ ਮੀਟਿੰਗ ਸੱਦੀ ਹੋਈ ਆ, ਉਹ ਤਾਂ ਕਦੇ ਦੁਨੀਆ ਦੇ ਵਿੱਚ ਹੋਇਆ ਹੀ ਨਹੀਂ ਇਤਿਹਾਸ ਇਹਦਾ। ਪਤਾ ਨਹੀਂ, ਜਿਵੇਂ ਹੁਣ ਸਾਡੇ ਲੀਡਰ ਬੋਲ ਕੇ ਗਏ ਵੀ 4 ਵਜੇ ਤੋਂ ਬਾਅਦ ਇਹ ਦਾਰੂ ਪੀ ਲੈਂਦਾ ਤੇ ਦਾਰੂ ਦਾ ਇਹਦਾ ਨਸ਼ਾ ਟੁੱਟ ਗਿਆ ਤੇ ਇਹ ਬਹਾਨਾ ਜਿਹਾ ਬਣਾ ਕੇ ਭੱਜ ਗਿਆ। ਪਰ ਇਹਨੂੰ ਇਹ ਨਹੀਂ ਸੀ ਪਤਾ ਵੀ ਮੈਂ ਡੇਂਬੂਆਂ ਦੇ ਛੱਤੇ ਨੂੰ ਹੱਥ ਪਾ ਲਿਆ। ਇਹ ਤਾਂ ਕਹਿੰਦਾ ਜੀ ਮੈਂ ਚੰਡੀਗੜ੍ਹ ਵੜਨ ਨਹੀਂ ਦੇਣਾ, ਅਸੀਂ ਤਾਂ ਸਾਰਾ ਪੰਜਾਬ ਰੋਕੀ ਬੈਠੇ ਹਾਂ।
ਤੇ ਜੇ ਹੁਣ ਇਹ ਜਿਹੜੀਆਂ ਇਹ ਕਹਿੰਦਾ ਵੀ ਧਰਨੇ ਲਾਉਂਦੇ ਆ, ਮੈਂ ਤਾਂ ਬੇਨਤੀ ਇਹ ਕਰਦਾ ਵੀ ਤੂੰ ਤਾਂ ਜੰਮੇ ਹੀ ਧਰਨਿਆਂ ਚੋਂ ਹੈ। ਜੇ ਅੰਨਾ ਹਜ਼ਾਰੇ ਵਾਲੇ ਦਾ ਧਰਨਾ ਲੱਗਿਆ ਤਾਂ ਤੁਹਾਡਾ ਝਾੜੂ ਵਾਲਿਆਂ ਦਾ ਪੈਦਾਇਸ਼ ਹੋਈ, ਜੰਮੇ ਤੁਸੀਂ। ਹੁਣ ਸਾਡੀਆਂ ਤਾਂ ਜਥੇਬੰਦੀਆਂ ਸੈਂਕੜੇ ਦਹਾਕਿਆਂ ਤੋਂ ਕੰਮ ਕਰਦੀਆਂ। ਉਹਨੂੰ ਇਹਦੇ ਤਾਂ ਜੰਮੀ ਗੱਲ ਹੈ, ਹਜੇ ਇਹਨਾਂ ਦਾ ਊੜਾ ਆੜਾ ਆਉਂਦਾ ਹੀ ਨਹੀਂ ਕਾਸੇ ਦਾ। ਸਾਡੇ ਤਾਂ ਲੀਡਰਾਂ ਦੇ ਬਹੁਤ ਵੱਡੇ ਤੇ ਜਿਹੜੇ ਤਜਰਬੇ ਹੈ। ਇਸ ਤਾਂ ਕੇਂਦਰ ਦੇ ਵਿੱਚ 13 ਮਹੀਨੇ ਜਦੋਂ ਮੀਟਿੰਗ ਧਰਨਾ ਲਾਇਆ ਹੈ, ਕੇਂਦਰ ਦੇ ਲੀਡਰਾਂ ਦੀ ਜ਼ੁਬਾਨ ਬੰਦ ਕਰਤੀ ਸੀ। ਉਹ ਕਹਿੰਦੇ ਸੀ ਇਹ ਵੱਟਾਂ ਵੱਢਣ ਵਾਲੇ ਜੱਟ ਹੈ, ਇਹ ਤਾਂ ਸੱਪਾਂ ਮਿੱਧਣ ਵਾਲੇ, ਇਹਨਾਂ ਨੂੰ ਕੀ ਪਤਾ ਹੈ। ਤੇ ਅਸੀਂ ਉਹਨਾਂ ਨੂੰ ਇੱਕ ਇੱਕ ਨੁਕਤੇ ਦੇ ਉੱਤੇ ਚੁੱਪ ਕਰਾਤਾ ਸੀ। ਜਦੋਂ ਉਹਨਾਂ ਨੂੰ ਕੋਈ ਜਵਾਬ ਨਹੀਂ ਸੀ ਆਉਂਦਾ, ਫਿਰ ਉਹ ਕਹਿੰਦੇ ਸੀ ਵੀ ਮੀਟਿੰਗ 5 ਮਿੰਟ ਮੁਲਤਵੀ ਕਰ ਦਿਓ ਵੀ ਅਸੀਂ ਰਾਏ ਕਰ ਲਈਏ। ਰਾਏ ਫਿਰ ਉਹ ਕਿਹਦੇ ਨਾਲ ਕਰਦੇ ਸੀ? ਉੱਥੋਂ ਇਹ ਗੱਲ ਜਿਹੜੀ ਲੜਾਈ ਹੈ ਸਾਡੀ, ਇਹ ਹੈ ਵੀ ਸਾਡੀ ਲੜਾਈ ਸਿੱਧੀ ਕਾਰਪੋਰੇਟ ਨਾਲ ਹੈ। ਜਿਹੜੇ ਚਾਹੇ ਭਗਵੰਤ ਮਾਨ ਹੈ, ਚਾਹੇ ਮੋਦੀ ਦਾ ਲਾਣਾ ਹੈ, ਇਹ ਉਹਨਾਂ ਦੇ ਵਿਚੋਲੇ ਹੈ। ਜਦੋਂ ਉੱਥੇ ਮੀਟਿੰਗ ਉਹ ਮੁਲਤਵੀ ਕਰਦੇ ਸੀ, ਫਿਰ ਉਹ ਆਪਦੇ ਕਾਰਪੋਰੇਟਾਂ ਨੂੰ ਪੁੱਛਦੇ ਸੀ ਵੀ ਇਹ ਤਾਂ ਕਿਸਾਨ ਤਾਂ ਐਂ ਕਹਿੰਦੇ ਆ, ਵੀ ਦੱਸੋ ਕੀ ਕਰੀਏ। ਫਿਰ ਉਹਨਾਂ ਨਾਲ ਰਾਏ ਕਰਕੇ ਫਿਰ ਉਹ ਕੋਈ 19 21 ਗੱਲ ਕਰ ਲੈਂਦੇ ਸੀ। ਇਹੀ ਹਾਲ ਹੈ ਤਾਂ ਹੁਣ ਭਗਵੰਤ ਮਾਨ ਦਾ ਹੈ। ਇਹਦੇ ਪੱਲੇ ਪੁੱਲੇ ਦਾ ਕੁਝ ਨਹੀਂ ਹੈ। ਇਹ ਤਾਂ ਜੇ ਅਸੀਂ ਇਹ ਗੱਲ ਕਹੀਏ ਵੀ ਮੋਦੀ ਦਾ ਜਾਂ ਦਾ ਪੁੱਤ ਕਹਿ ਸਕਦੇ ਹਾਂ ਜਾਂ ਚੇਲਾ ਹੈ, ਵੀ ਜਿਹੜਾ ਕੁਝ ਮੋਦੀ ਉੱਥੋਂ ਕਰਦਾ ਹੈ ਉਹੀ ਹੈ। ਕਿਉਂਕਿ ਅਸੀਂ ਜਿਹੜੇ ਮੰਡੀਆਂ ਵਾਲਾ ਕਾਨੂੰਨ ਅਸੀਂ ਰੱਦ ਕਰਾ ਕੇ ਆਏ, ਹੁਣ ਇਹਨੇ 25 ਸ਼ੈਲੋ ਹੋਰ ਮਨਜ਼ੂਰ ਕਰਤੇ। ਜੇ ਉਹ ਸ਼ੈਲੋ ਲੱਗ ਜਾਂਦੇ ਆ ਪੰਜਾਬ ਦੇ ਅੰਦਰ, ਤਾਂ ਫਿਰ ਸਾਡਾ ਜਿਹੜਾ ਮੰਡੀਕਰਨ ਉਹ ਤਾਂ ਫੇਲ ਹੋ ਜਾਊਗਾ। ਉਹਦੇ ਨਾਲ ਜੇ ਮੰਡੀਕਰਨ ਫੇਲ ਹੁੰਦਾ ਹੈ ਤਾਂ ਕਿਸਾਨ ਬਰਬਾਦ ਹੋਊਗਾ। ਜੇ ਕਿਸਾਨ ਬਰਬਾਦ ਹੋਊਗਾ, ਉਹਦੇ ਨਾਲ ਸਾਡੀ ਮਾਰਕੀਟ ਵੀ ਫੇਲ ਹੋਊਗੀ, ਕਿਉਂਕਿ ਜੇ ਕਿਸਾਨ ਦੀ ਜੇਬ 'ਚ ਪੈਸਾ ਹੀ ਨਹੀਂ ਆ ਰਿਹਾ ਤਾਂ ਫਿਰ ਉਹ ਮਾਰਕੀਟ ਜਾਊ ਕਿਵੇਂ? ਜਿਹੜੀ ਸਾਡੀ ਅੱਜ 22-2300 ਨੂੰ ਕਣਕ ਵਿਕਦੀ ਹੈ, ਇਹ 12-1300 ਤੇ ਆਜੂ। ਜਿਹੜਾ ਉਹ 1000 ਰੁਪਈਆ ਘਟੂਗਾ, ਉਹ ਫਿਰ ਮਾਰਕੀਟ ਦੇ ਵਿੱਚ ਹੀ ਉਹ ਪੈਸਾ ਜਾਣਾ ਹੈ, ਬਾਕੀ ਤਾਂ ਸਾਡਾ ਖਰਚੇ 'ਚ ਪੂਰਾ ਹੋ ਜਾਣਾ ਹੈ। ਤੇ ਉਹਦੇ ਨਾਲ ਫਿਰ ਬਾਜ਼ਾਰ ਬੰਦ ਹੋਊਗਾ।